ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਹੈਗੇ। ਦੋਵੇਂ ਹੀ ਆ ਗਈਆਂ ਬਈ ਟੌਪ ਕੁਆਲਿਟੀ ਦੀਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਹੂੰ ਹੂੰ
ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅੰਬੀ, ਪਿੰਡ ਚੀਦਾ, ਤਹਿਸੀਲ ਬਾਘਾ, ਪਿੰਡ ਡਿਸਟ੍ਰਿਕਟ ਮੋਗਾ, ਨੇੜੇ ਆਪਾਂ ਨੂੰ ਭਗਤਾ ਭਾਈ ਹੈ ਜੀ, ਬਰਗਾੜੀ ਹੈ ਜੀ।
ਹੂੰ, ਨੇੜੇ ਪਿੰਡ। ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਉਨੱਤੀ ਉਨਾਹਠ ਜ਼ੀਰੋ ਇੱਕੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਕਿਵੇਂ ਦੇ ਰੇਟ ਰਹਿਣਗੇ ਬਾਈ ਅੱਜ ਇਹਨਾਂ ਦੇ?
ਬਾਈ ਜੀ ਬੱਚੀਆਂ ਬਹੁਤ ਚੰਗੀਆਂ ਦੋਨੇ, ਦੋਨੇ ਰਿਕਾਰਡ ਵਾਲੀਆਂ ਬੱਚੀਆਂ, ਦੋਨੇ ਮਦਰ ਰਿਕਾਰਡ ਮਿਲ ਜਾਣਗੇ, ਦੋਨੇ ਰਿਕਾਰਡ ਮਿਲ ਜਾਣਗੇ ਜਿਹੜੀ ਸੀ ਹੁੰਦੀਆਂ ਆਪ ਬੱਚੀਆਂ।
ਹੂੰ, ਠੀਕ ਹੈ, ਠੀਕ ਆ। ਤੇ ਰੇਟ ਫਿਰ ਉਸ ਹਿਸਾਬ ਦੇ ਹੀ ਹੋਣਗੇ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਠੀਕ ਹੈ ਵੀਰੇ। ਤੇ ਪਹਿਲੇ ਨੰਬਰ ਵਾਲੇ ਬੱਚੇ ਤੋਂ ਸ਼ੁਰੂ ਕਰ ਦਈਏ।
ਹਾਂਜੀ ਬਾਈ ਜੀ।
ਕਿੰਨੀ ਕੁ ਉਮਰ ਦਾ ਬੱਚਾ ਆ ਗਿਆ ਬਾਈ?
ਬਾਈ ਇਹ ਬੱਚੀ ਨੌ ਮਹੀਨਿਆਂ ਦੀ ਬੱਚੀ ਹੈ।
ਨੌ ਮਹੀਨਿਆਂ ਦੀ।
ਹਾਂਜੀ ਬਾਈ ਜੀ।
ਬਾਕੀ ਪ੍ਰਿੰਟ ਬਹੁਤ ਪਿਆਰਾ ਹਨਾ।
ਬਹੁਤ ਪ੍ਰਿੰਟ ਪਿਆਰਾ ਬਾਈ ਜੀ, ਦੇਖ
ਸਹੀ ਗੱਲ ਆ। ਤੇ ਥਣ ਚਾਰ ਹੀ ਆ ਬਾਈ?
ਚਾਰੇ ਥਣ ਬਾਈ ਜੀ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਬਸ ਬਸ ਪਤਾ ਹੀ ਖੜੇ ਖੜੇ ਦੇਖ,
ਠੀਕ ਆ, ਦਿਖਾ ਦਈਏ ਥਣ। ਹੂੰ, ਥਣ ਚਾਰ ਆ ਬਾਈ ਕਹਿੰਦਾ, ਕੋਈ ਫੋੜ ਨਹੀਂ, ਕੋਈ ਸਾਂਗ ਨਹੀਂ। ਚੈੱਕ, ਥੋੜਾ ਡਰਦਾ ਬੱਚਾ, ਹੋਰ ਕੋਈ ਗੱਲ ਨਹੀਂ ਬਾਈ।
ਖੁੱਲਾ ਫਿਰਦਾ ਸੀ ਨਾ ਬੱਚਾ।
ਹੂੰ, ਕਿਆ ਬਾਤ ਆ ਬਾਈ।
ਹਾਂ, ਫੁੱਲ ਗਾਰੰਟੀ ਹੋਊ ਬਾਈ ਜੀ ਆਪਣੀ ਯਾਰ, ਸਾਰੇ ਕਾਹੇ ਦੀ।
ਤੇ ਪ੍ਰਿੰਟ ਬਹੁਤ ਠੀਕ ਆ ਬਾਈ।
ਹਾਂਜੀ ਬਾਈ ਜੀ।
ਬਾਕੀ ਕੱਦ ਬਹੁਤ ਆ ਹਨਾ।
ਕੱਦ ਬਹੁਤ ਆ ਬੱਚੀ ਦਾ ਬਾਈ ਯਾਰ, ਹਜੇ ਨੌ ਮਹੀਨੇ ਦਾ ਬੱਚਾ ਇਹ, ਬਿਲਕੁਲ ਖੀਰਾ ਬੱਚਾ ਹੈ ਤਾਂ ਯਾਰ।
ਹੂੰ, ਸਹੀ ਗੱਲ। ਨੌ ਮਹੀਨਿਆਂ ਦਾ ਬੱਚਾ ਬਾਈ, ਕੱਦ ਦੇਖੋ, ਬਾਕੀ ਫੇਸ ਵਗੈਰਾ ਦਾ ਚੈੱਕ ਕਰ ਸਕਦੇ, ਬੋਦੀ ਬਾਦੀ ਬੜੀ ਕਮਾਲ ਆ ਹਨਾ।
ਹਾਂਜੀ ਬਾਈ ਜੀ।
ਤੇ ਬਾਈ ਸੀਮਨ ਕਿਹੜੇ ਦੀ ਆ ਇਹ, ਕਿੰਨਾ ਇਹਦੀ ਮਦਰ ਦਾ ਰਿਕਾਰਡ ਹੈਗਾ ਆਪਣੇ ਕੋਲ?
ਬਾਈ ਜੀ ਸਾਰਾ ਰਿਕਾਰਡ ਮਿਲੂਗਾ, ਜਦੋਂ ਕਿਸੇ ਬੰਦੇ ਨਾਲ ਕੋਈ ਗੱਲਬਾਤ ਹੋਊਗੀ ਸਾਰਾ WhatsApp ਤੇ ਰਿਕਾਰਡ ਦੇਵਾਂਗੇ।
ਠੀਕ ਆ, ਠੀਕ ਆ। ਬਾਈ ਕਹਿੰਦਾ ਜਦੋਂ ਗੱਲਬਾਤ ਕਰੀ ਬਾਈ ਆਪਾਂ, ਕੋਈ ਵੀ ਵੀਰ ਸੌਦਾ ਕਰਦਾ ਤਾਂ ਰਿਕਾਰਡ ਆਪਾਂ ਦੇ ਦਿਆਂਗੇ ਸਾਰਾ ਇਹਨਾਂ ਦਾ।
ਹਾਂਜੀ ਬਾਈ।
ਤੋਰਾ ਤਾਰਾ ਤੁਸੀਂ ਬੱਚੇ ਦਾ ਚੈੱਕ ਕਰ ਸਕਦੇ, ਬਹੁਤ ਸੋਹਣਾ ਤੋਰਾ ਗਾ, ਪਲਿਆ ਬੱਚਾ ਕਿ ਨਹੀਂ ਪੂਰਾ।
ਹਾਂਜੀ ਬਾਈ ਜੀ।
ਸਹੀ ਗੱਲ ਆ ਬਾਈ। ਤੇ ਮੁੱਲ ਫਿਰ ਫੋਨ ਤੇ ਹੀ ਰਹਿਣਗੇ?
ਹਾਂ, ਮੁੱਲ ਫੋਨ ਤੇ ਰਹਿਣਗੇ ਬਾਈ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਰਹਿਣਗੇ ਤੇ ਰਿਕਾਰਡ ਆਪਾਂ ਬਾਈ ਸਾਰਾ ਦੇ ਦਾਂਗੇ।
ਹਾਂਜੀ, ਪੂਰੇ ਰਿਕਾਰਡਰ ਵਾਲੀਆਂ ਬੱਚੀਆਂ ਦੋਨੇ,
ਮਸਤੀ ਪੂਰੀ ਕਰਦਾ ਬੱਚਾ ਕਿ ਨਹੀਂ?
ਪੂਰਾ ਪੂਰਾ ਬਾਈ ਖੁੱਲਾ ਫਿਰਦੀਆਂ ਸੀ ਫਾਰਮ 'ਚ ਯਾਰ।
ਹੂੰ, ਸਹੀ ਗੱਲ ਆ।
ਹਾਂਜੀ ਬਾਈ ਜੀ।
ਚੰਗਾ ਇਹਦਾ ਪ੍ਰਿੰਟ, ਚੰਗਾ ਕੱਦ ਕਾਠ, ਸੁਨੱਖ ਬਣਾ ਬੱਚੇ ਦੇ ਚ ਗੱਲ ਕਰੀਏ ਨਾ ਫੁੱਲ ਆ ਬਾਈ।
ਜਮ।
ਮੁੱਲ ਤਾਂ ਬਾਈ ਕਹਿੰਦਾ ਜਾਇਜ਼ ਕਰਾਂਗੇ, ਪਰ ਮੁੱਲ ਬਾਈ ਫੋਨ ਤੇ ਰਹੂਗਾ।
ਹਾਂਜੀ ਬਾਈ ਜੀ।
ਤੇ ਦੋ ਨੰਬਰ ਬੱਚਾ ਕਿੰਨੀ ਕੁ ਉਮਰ ਦਾ ਆ ਗਿਆ ਬਾਈ?
ਸੱਤਾਂ ਮਹੀਨੇ ਦਾ ਬੱਚਾ ਬਾਈ ਇਹ।
ਹੂੰ, ਪ੍ਰਿੰਟ ਬੜਾ ਪਿਆਰਾ ਹਨਾ।
ਹਾਂਜੀ ਬਾਈ ਜੀ। ਬਾਹਲਾ ਪ੍ਰਿੰਟ ਪਿਆਰਾ ਬਾਈ ਯਾਰ, ਦੇਖ ਫੇਸ ਫੂਸ ਦਿਖਾ ਬੱਚੀ ਦੀ ਕਿੱਡੀ ਸੋਹਣੀ ਹੈ ਬਾਈ ਯਾਰ,
ਲੈ ਫੇਸ ਦਿਖਾ ਦਈਏ ਪਹਿਲਾਂ, ਲੈ ਚੈੱਕ ਕਰੋ। ਬੋਦੀ ਬਾਦੀ ਨਾ ਬੜੀ ਕਮਾਲ ਵਾਲੀ। ਸਹੀ ਗੱਲ ਆ, ਬੜਾ ਚੰਗਾ ਫੇਸ ਵਗੈਰਾ ਹੈਗਾ, ਇੱਕੋ ਜਿਹੀ ਆ ਜੋੜਾ ਹਨਾ।
ਦੇ ਇੱਕੋ ਜਿਹਾ ਜੋੜਾ ਬਾਈ।
ਸਹੀ ਗੱਲ ਆ। ਤੇ ਫਿਰ
ਜੇ ਕੋਈ ਜੋੜਾ ਲੂਗਾ ਤਾਂ ਬਾਈ ਆਪਾਂ ਉਹ ਜਿਹੇ ਹਿਸਾਬ ਨਾਲ ਦੇ ਦਿਆਂਗੇ ਬੰਦੇ ਨੂੰ।
ਠੀਕ ਆ ਬਾਈ ਕਹਿੰਦਾ ਜੇ ਕੋਈ ਜੋੜਾ ਲਓ।
ਹਾਂਜੀ ਬਾਈ ਜੀ। ਤਿਆਰ ਕਰਕੇ ਬੱਚੀਆਂ ਆਪਾਂ ਨੂੰ ਦੇ ਦੇ, ਕੋਈ ਚੱਕਰ ਨਹੀਂ, ਬੰਦਾ ਆਪਾਂ ਲੈ ਲਾਂਗੇ ਬਾਈ ਯਾਰ।
ਠੀਕ ਆ। ਤੇ ਝੋਲੀ ਆਪਾਂ ਇਹਦੀ ਵੀ ਚੈੱਕ ਕਰਾ ਦਈਏ ਬਾਈ।
ਹੋਰ ਦੱਸ ਬਾਈ ਯਾਰ।
ਰੋਕੀ ਮੜੀ ਜਿਹੀ ਘੇਰੀ ਇਧਰੋਂ ਥੋੜਾ ਇਹਨਾਂ ਬਾਈ ਡਰਦੇ ਆ ਜ਼ਰੂਰ।
ਹਾਂਜੀ ਬਾਈ ਜੀ। ਖੜੇ ਖੜੇ ਇੱਕ ਮਿੰਟ, ਇੱਕ ਦਿਖਾਓ ਜੀ।
ਬਾ ਕਮਾਲ ਥਣ ਆ, ਬੜਾ ਚੰਗਾ ਥਣ ਲੱਗਾ ਵਾ।
ਹਾਂਜੀ ਮੈਂ ਕਹਿੰਦਾ ਝੋਲੀਆਂ ਦੇਖ ਲਾ ਬੱਚੀ ਨੇ ਹੁਣ ਬਾਈ ਕਿੱਡੀਆਂ ਕਿੱਡੀਆਂ ਵੱਛੀਆਂ।
ਹੂੰ, ਸਹੀ ਗੱਲ ਆ। ਝੋਲੀਆਂ ਥੋੜਾ ਜਿਹਾ ਲੂਈ ਤੁਹਾਨੂੰ ਪਾਰਟੀ ਜੀ ਇਸ ਕਰਕੇ ਦਿਖਦੀ ਆ ਕਿਉਂਕਿ ਨਵਾਈਆਂ ਹੋਈਆਂ।
ਹਾਂਜੀ, ਨਮਾਈਆਂ ਵਾ ਬਾਈ।
ਹੂੰ
ਉਹ ਤਾਂ ਬਾਈ ਹਰੇਕ ਬੰਦੇ ਨੂੰ ਦੇ ਜਾਂਦੀਆਂ ਵੱਡੇ ਭਾਈ ਯਾਰ।
ਸਹੀ ਗੱਲ ਆ ਬਾਈ।
ਹਾਂਜੀ ਬਾਈ ਜੀ।
ਬਾਕੀ ਹੁਣ ਇਹਦਾ ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਸੀਮਨ ਡਿਟੇਲ ਦੋਵਾਂ ਦੀ ਵੀ ਆ ਬਾਈ ਫਿਰ?
ਦੋਨਾਂ ਦੀ ਬਾਈ, ਦੋਨਾਂ ਦੀ, ਦੋਨਾਂ ਦੀ, ਦੋਨਾਂ ਦੀ।
ਠੀਕ ਆ ਬਾਈ, ਕਹਿੰਦਾ ਦੋਵਾਂ ਦੀ ਸੀਮਨ ਡਿਟੇਲ ਹੈਗੀ ਆ ਆਪਣੇ ਕੋਲੇ, ਦੋਵਾਂ ਦੀ ਵੀ ਆਪਾਂ ਦੇ ਦਿਆਂਗੇ। ਬਾਕੀ ਬੋਦੀ ਬਾਦੀ ਚੈੱਕ ਕਰੋ। ਸੁਨੱਖ ਬਣੇ ਦੀ ਗੱਲ ਕਰੀਏ, ਇਹ ਨਹੀਂ ਹੈਗਾ ਵੀ ਪੇਟਲ 'ਚ ਬੱਚੇ ਆ ਕਿ ਨਹੀਂ?
ਨਹੀਂ ਨਹੀਂ ਬਾਈ, ਇਹ ਫੀਟਿੰਗ ਵਾਲੇ ਬੱਚੇ ਆ ਦੋਨੇ।
ਹੂੰ, ਸਹੀ ਗੱਲ ਹੈ। ਫਿੱਟ ਸਰੀਰਾਂ ਦੇ ਕੁੱਦਦੇ ਨੱਚਦੇ ਫਿਰਦੇ ਆ, ਮੌਜ ਨਾਲ ਮਸਤੀਆਂ ਪੂਰੀਆਂ ਕਰਦੇ ਆ।
ਹਾਂਜੀ ਦੇਖ।
ਤੇ ਮੁੱਲ ਵੀ ਬਾਈ ਕਹਿੰਦਾ ਉਸ ਹਿਸਾਬ ਨਾਲ ਹੀ ਰਹਿਣਗੇ ਬਾਈ, ਤੇ ਜਿਹੜਾ ਰਿਕਾਰਡ ਆ ਸਾਰਾ ਤੁਹਾਨੂੰ ਮਿਲ ਜੂਗਾ। ਜਦੋਂ ਵੀ ਬਾਈ ਕੋਲੇ ਆਉਂਗੇ ਜਾਂ ਸੌਦਾ ਕਰੋਗੇ ਤਾਂ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਮੁੱਲ ਬਾਈ ਅੱਗੇ ਵੀ ਜਾਇਜ਼ ਕਰਦਾ ਹੁੰਦਾ ਬਾਈ ਕਿ ਨਹੀਂ ਬਾਈ?
ਹਾਂਜੀ ਬਾਈ ਜੀ, ਮੁੱਲ ਅੱਗੇ ਵੀ ਆਪਣੇ ਫੋਨ ਤੇ ਉਹਦੇ ਕੱਲ ਦੋ ਗਾਈਆਂ ਦੀ ਵੀਡੀਓ ਬਾਈ ਪਹਿਲੇ ਫੋਨ ਤੇ ਵੇਖੀਆਂ ਬਾਈ ਜੀ ਦੋਨੇ।
ਹੂੰ, ਸਹੀ ਗੱਲ ਆ ਬਾਈ।
ਹਾਂਜੀ ਬਾਈ ਜੀ।
ਤੇ ਮੁੱਲ ਬਾਈ ਕਹਿੰਦਾ ਬਾਈ ਅੱਜ ਵੀ ਜਾਇਜ਼ ਹੋਣਗੇ। ਜੇ ਕਿਸੇ ਵੀ ਵੀਰ ਨੂੰ ਨਾ ਬਾਈ ਮੰਨ ਕੇ ਚਲੋ ਦੋਵਾਂ ਵੱਛੀਆਂ ਚੋਂ ਕੋਈ ਵੀ ਵੱਛੀ ਪਸੰਦ ਆਉਂਦੀ ਆ ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਕਹਿੰਦਾ ਜੇ ਕੋਈ ਜੋੜਾ ਲੈ ਜੂ ਤਾਂ ਆਪਾਂ ਉਹ ਜਿਹਾ ਖੁੱਲਾ ਮਾਣ ਤਾਣ ਕਰ ਦਿਆਂਗੇ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।